ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। Sky News Punjab ਦੀ ਸਮੁੱਚੀ ਟੀਮ ਵੱਲੋਂ Sky News Punjab ਦੇ ਸਾਰੇ ਦਰਸ਼ਕਾਂ ਦਾ ਉੱਭਰਦੇ ਸਿਤਾਰੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰਾ ਸਵਾਗਤ ਹੈ। ਤੇ ਜਿਵੇਂ ਤੁਹਾਨੂੰ ਪਤਾ ਹੈ, ਸਾਡਾ ਪ੍ਰੋਗਰਾਮ ਉੱਭਰਦੇ ਸਿਤਾਰੇ ਉਹਨਾਂ ਉੱਭਰਦੇ ਹੋਏ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਵਾਉਂਦਾ ਜਿਹੜੇ ਸਫਲਤਾ ਦੇ ਲਈ ਆਪਣੀ ਮੰਜ਼ਿਲ ਦੇ ਵੱਲ ਨਿਰੰਤਰ ਵਧਦੇ ਆ ਰਹੇ ਨੇ। ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਗਾਣੇ, ਇੱਕ ਇੱਕ ਦੋ ਦੋ ਫਿਲਮਾਂ ਕੀਤੀਆਂ ਹੁੰਦੀਆਂ ਨੇ। ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਅਜੇ ਇਸ ਜ਼ਿੰਦਗੀ ਦਾ ਸਫ਼ਰ ਸ਼ੁਰੂ ਵੀ ਨਹੀਂ ਕੀਤਾ। ਤੇ ਸਾਡੀ ਕੋਸ਼ਿਸ਼ ਹੁੰਦੀ ਅਸੀਂ ਉਹਨਾਂ ਸਾਰੇ ਕਲਾਕਾਰਾਂ ਨੂੰ ਸਾਡੇ Sky News Punjab ਦੇ ਦਰਸ਼ਕਾਂ ਦੇ ਰੂਬਰੂ ਕਰਵਾ ਦਈਏ ਜਿਹੜੇ ਹੌਸਲੇ ਤੇ ਹਿੰਮਤ ਦੇ ਨਾਲ ਇਸ ਸੰਘਰਸ਼ ਨੂੰ ਜਿੱਤਣ ਤੇ ਲੱਗੇ ਹੋਏ ਨੇ। ਅੱਜ ਜਿਹੜੀ ਮੇਰੇ ਨਾਲ ਸ਼ਖਸੀਅਤ ਮੌਜੂਦ ਨੇ, ਉਹ ਵੀ ਇੱਕ ਵਧੀਆ ਪਲੇਟਫਾਰਮ ਤੇ ਕੰਮ ਕਰ ਰਹੇ ਨੇ। ਇੱਕਾ ਦੁੱਕਾ ਪਹਿਲਾਂ ਅੱਛੇ ਗਾਣੇ ਵੀ ਉਹਨਾਂ ਦੇ ਆ ਚੁੱਕੇ ਨੇ ਤੇ ਤੁਹਾਡੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਉਂਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ Sky News Punjab ਤੇ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅਤੇ ਮੇਰੇ ਵੱਲੋਂ ਵਧੀਆ ਜੀ ਵਧੀਆ।
ਕੀ ਹਾਲ ਚਾਲ ਨੇ
ਅਤੇ ਮੇਰੇ ਵੱਲੋਂ ਤੁਹਾਡੀ ਸਾਰੀ ਟੀਮ ਨੂੰ ਸਕਾਈ ਨਿਊਜ਼ ਦੀ ਅਤੇ ਜਿਹੜਾ ਤੁਹਾਡਾ ਪ੍ਰੋਗਰਾਮ ਲਿਖਿਆ ਤੁਸੀਂ ਇਹ ਉੱਭਰਦੇ ਸਿਤਾਰੇ, ਇਹ ਇੱਕ ਬਹੁਤ ਵੱਡਾ ਉਪਰਾਲਾ, ਬਹੁਤ ਵਧੀਆ, ਕਿਉਂਕਿ ਜਿਹੜੇ ਛੋਟੇ ਕਲਾਕਾਰ ਨੇ ਉਹਨਾਂ ਨੂੰ ਪਲੇਟਫਾਰਮ 'ਤੇ ਆਉਣ ਦਾ ਮੌਕਾ ਮਿਲਦਾ ਇਹਦੇ ਨਾਲ।
ਜੀ? ਜੀ, ਹੂੰ
ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ।
ਜੀ ਜੀ। ਅੱਛਾ ਬਾਈ ਜੀ, ਤੁਹਾਡਾ ਰੁਝੇਵਾਂ ਬਹੁਤ ਹੈ ਤੇ ਚਲੋ ਅਸੀਂ ਤੁਹਾਨੂੰ ਬੇਨਤੀ ਕੀਤੀ ਸੀ ਕਿ ਉਹ ਚਲੋ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਦੇ ਰੂਬਰੂ ਵੀ ਤੁਹਾਨੂੰ ਕਰਵਾਈਏ ਤੇ ਨਾਲ ਨਾਲ ਮੈਂ ਚਾਹੁੰਦਾ ਕਿ ਕੋਈ ਸ਼ੁਰੂਆਤੀ ਦੌਰ ਜਿਹੜਾ ਚੱਲ ਰਿਹਾ, ਦਰਸ਼ਕ ਤੁਹਾਡਾ ਨਾਂ ਤੇ ਤੁਹਾਡਾ ਪਿਛੋਕੜ ਕੀ ਹੈ, ਇਹ ਸਭ ਇੱਕ ਵਾਰੀ ਜਾਣਨਾ ਚਾਹੁਣਗੇ।
ਅਤੇ ਹਾਂਜੀ ਹਾਂਜੀ
ਆਪਣੇ ਬਾਰੇ ਪੂਰੀ ਮੁੱਢਲੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੀਏ ਆਪਾਂ।
ਹਾਂਜੀ ਹਾਂਜੀ।
ਜੀ
ਮੇਰਾ ਨਾਂ ਹੈਗਾ ਜੀ ਗਾਇਕ ਵਜੋਂ ਜਗਤਾਰ ਗੁਰੇ।
ਜੀ
ਹੁਣ ਤੱਕ ਮੇਰੀਆਂ ਪੰਜ ਟੇਪਾਂ ਆ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਪਹਿਲੇ ਟੇਪ ਮੇਰੀ ਆਈ ਸੀ ਜੀਵਨ ਰਿਕਾਰਡ ਕੰਪਨੀ, ਇਹ ਯੂਕੇ ਦੀ ਕੰਪਨੀ ਆ, ਜਿਹਦੇ ਆਪਣਾ ਪ੍ਰੋਡਿਊਸਰ ਨੇ ਆਪਣਾ ਰਣਜੀਤ ਮਠਾਰੂ ਜੀ।
ਜੀ ਜੀ, ਜੀ।
ਸਭ ਤੋਂ ਪਹਿਲਾਂ ਮੇਰੀ ਆਈ ਸੀ ਹਾਈ ਕੋਰਟ, ਉਸ ਤੋਂ ਬਾਅਦ ਆਈ ਨਿਊ ਥਾਰ, ਫਿਰ ਮੇਰੀ ਆਈ ਸੀ ਮੁਕੱਦਰ, ਫਿਰ ਆਈ ਸੀ ਮੇਰੀ ਸੁੱਚਾ ਸੂਰਮਾ, ਅਤੇ ਹੁਣੇ ਹੀ ਕੱਲ੍ਹ ਪਰਸੋਂ ਮੇਰੀ ਇੱਕ ਨਵਾਂ Song ਮੇਰਾ ਰਿਲੀਜ਼ ਹੋਇਆ ਵੈਲਟ, ਉਹਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਚੱਲ ਰਿਹਾ ਉਹ ਬਹੁਤ ਵਧੀਆ।
High court. ਹੂੰ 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 ਜੀ। ਤੇ ਆਪਾਂ ਫਿਰ ਸ਼ੁਰੂਆਤ ਇੱਕ ਪਿਆਰੇ ਜਿਹੇ ਗੀਤ ਨਾਲ ਕਰ ਲਈਏ ਜਿਹੜਾ ਤੁਹਾਨੂੰ ਪਸੰਦ ਹੋਵੇ, ਸਾਡੇ ਦਰਸ਼ਕ ਸੁਣਨਾ ਚਾਹਣਗੇ।
ਦੇਖੋ ਜੀ, ਗੱਲ ਇੱਦਾਂ, ਮਾਂ ਨੂੰ ਆਪਣੇ ਸਾਰੇ ਪੁੱਤਰ ਚੰਗੇ ਸਾਰੇ ਪਿਆਰੇ ਹੁੰਦੇ ਹਨ ਜੀ, ਇਸ ਕਰਕੇ ਮੈਨੂੰ ਤਾਂ ਮੇਰੇ ਸਾਰੇ ਹੀ ਵਧੀਆ ਲੱਗਦੇ, ਸਾਰੇ ਗਾਣੇ ਵਧੀਆ।
ਪਿਆਰੇ ਪਿਆਰੇ ਹੁੰਦੇ, ਹਾਂ ਹਾਂ ਜੀ।
ਤੁਸੀਂ ਦੱਸੋ ਨਾ ਕਿਹੜਾ ਲਾਣਾ ਮੈਂ ਉਹ ਲਾ ਦਿੰਦਾ।
ਜਿਹੜਾ ਤੁਹਾਨੂੰ ਠੀਕ ਲੱਗਦਾ ਵੀ ਮੈਂ ਯਾਰ ਸਾਡੇ ਦਰਸ਼ਕ ਵੀ ਉਸ ਚੀਜ਼ ਤੋਂ ਆਨੰਦ ਲੈ ਸਕਣ, ਕਿਉਂਕਿ ਖੁਸ਼ੀ ਵਾਲਾ ਗੀਤ, ਰੋਮਾਂਟਿਕ ਮੂਡ ਵਾਲਾ ਗੀਤ ਇਦਾਂ ਸ਼ੁਰੂਆਤੀ ਹੋ ਜਾਏ ਕੁਛ।
ਚਲੋ, ਸਭ ਤੋਂ ਪਹਿਲਾਂ ਤੁਹਾਨੂੰ ਲਾਉਣਾ ਜੀ ਹਾਈ ਕੋਰਟ।
ਜੀ।
ਹੋ ਚੱਕਵਾਂ ਜਿਹਾ ਸੂਟ ਕਿਹੜੇ ਸ਼ਹਿਰ ਤੋਂ ਸਵਾ ਲਿਆ, ਹਾਏ ਮੁੰਡਿਆਂ ਦਾ ਟੋਲਾ ਨੀ ਤੂੰ ਪਿੱਛੇ ਪਿੱਛੇ ਲਾ ਲਿਆ, ਚੱਕੇ ਮਾਜਾ ਸੂਟ ਕਿਹੜੇ ਸ਼ਹਿਰ ਤੋਂ ਸਵਾ ਲਿਆ, ਮੁੰਡਿਆਂ ਦਾ ਟੋਲਾ ਨੀ ਤੂੰ ਪਿੱਛੇ ਪਿੱਛੇ ਲਾ ਲਿਆ। ਹੋ ਮੇਰੀ ਹਿੱਕ ਉੱਤੇ ਜਾਵੇਂ ਪੈਰ ਧਰ ਕੇ, ਪਾ ਕੇ ਜੁੱਤੀ ਬਿੱਲੋ ਸ਼ਹਿਰ ਤੂੰ ਮਲੋਟ ਦੀ, ਕੁੜੀ ਨੈਣਾ ਨਾ ਸੁਣਾਉਂਦੀ ਸਜਾ ਫਿਰਦੀ, ਹੋ ਲੱਗੀ ਹੋਵੇ ਜੱਜ ਜੀ ਮੈਂ ਹਾਈ ਕੋਰਟ ਦੀ, ਹੋ ਨੈਣਾ ਨਾ ਸੁਣਾਉਂਦੀ ਸਜਾ ਫਿਰਦੀ, ਲੱਗੀ ਹੋਵੇ ਜੱਜ ਜੀ ਮੈਂ ਹਾਈ ਕੋਰਟ ਦੀ।
ਹੂੰ ਵਾਹ ਜੀ ਵਾਹ। ਅੱਛਾ ਬਾਈ, ਜਦੋਂ ਤੁਸੀਂ ਸ਼ੁਰੂਆਤ ਕੀਤੀ ਹੈ ਗਾਇਕੀ, ਸ਼ੌਕ ਹੁੰਦਾ ਬਚਪਨ ਤੋਂ ਯਾਰ ਵੀ ਮੈਂ ਕੁਛ ਇੱਦਾਂ ਦਾ ਕਰਨਾ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਘਰਦਿਆਂ ਦਾ ਰਿਸਪੌਂਸ ਕਿਵੇਂ ਦਾ ਸੀ ਫਿਰ ਉਸ ਮਾਹੌਲ?
ਘਰਦਿਆਂ ਦਾ ਤਾਂ ਬਹੁਤ ਠੀਕ ਸੀਗਾ। ਗੱਲ ਗੱਲ ਇੱਦਾਂ ਦੀ ਕਿ ਮੈਂ ਪੜ੍ਹਾਈ ਤੋਂ ਬਾਅਦ ਮੈਂ ਸਾਢੇ ਅਠਾਰਾਂ ਸਾਲ ਦਾ ਭਰਤੀ ਹੋ ਗਿਆ ਪੁਲਿਸ 'ਚ, ਅਤੇ ਭਰਤੀ ਤੋਂ ਬਾਅਦ ਤੁਹਾਨੂੰ ਪਤਾ ਪੁਲਿਸ ਦੀ ਨੌਕਰੀ ਕਿਵੇਂ ਦੀ ਹੈ ਨਾ।
ਅੱਛਾ ਅੱਛਾ। ਹਾਂ।
ਫਿਰ ਮੈਂ ਇੱਕ ਰੀਲ ਮੇਰੀ ਆਈ ਸੀ ਟੈਪ, ਆਡੀਓ ਟੈਪ ਦੋ ਹਜ਼ਾਰ ਤਿੰਨ 'ਚ, ਹੁਸਨ ਦਾ ਬੂਹਾ, ਉਹ ਵੈਸੇ ਇੰਨੀ ਕੋਈ ਚੱਲ ਨਹੀਂ ਚੱਕੀ।
ਹੂੰ ਅੱਛਾ। ਹਾਂ
ਉਸ ਤੋਂ ਬਾਅਦ ਫਿਰ ਮੈਂ ਇਹ ਇਹ ਜਿਹੜੀ ਇਹ ਲਾਈਨ ਆ ਨਾ, ਇਹ ਇਹ ਉਦੋਂ ਲਾਈਨ ਮੈਨੂੰ ਚੰਗੀ ਨਹੀਂ ਲੱਗੀ, ਕਿਉਂਕਿ ਇਹਦੇ ਵਿੱਚ ਜ਼ਿਆਦਾ ਨਾ ਲੁੱਟ ਖਸੁੱਟ ਜ਼ਿਆਦਾ ਹੁੰਦੀ ਬੰਦੇ ਦੀ ਹੈ ਨਾ, ਪਪੂਲਰ ਘੱਟ ਹੁੰਦਾ ਬੰਦਾ, ਜਿਹਦੀ ਤਾਂ ਬੈਕ ਹੁੰਦੀ ਉਹ ਚੱਲ ਜਾਂਦਾ।
ਜੀ। ਹਾਂ ਕਾਕੂ ਹਾਂ ਉਹ ਚੱਲ ਜਾਂਦਾ ਸੀ।
ਅਤੇ ਫਿਰ ਮੈਂ ਛੱਡਤੀ ਸੀਗੀ ਇਹ ਕੁਦਰਤੀ।
ਹੂੰ
ਫਿਰ ਮੇਰਾ ਹੁਣ ਦੋ ਹਜ਼ਾਰ ਵੀਹ ਦੇ ਵਿੱਚ ਮਿਲਾਪ ਹੋਇਆ ਰਣਜੀਤ ਮਠਾਰੂ ਜੀ ਨਾਲ, ਜਿਨ੍ਹਾਂ ਦੀ ਜੀਵਨ ਰਿਕਾਰਡ ਕੰਪਨੀ ਯੂਕੇ ਤੋਂ।
ਜੀ ਜੀ
ਉਹਨਾਂ ਤੋਂ ਕੋਲ ਮੇਰਾ ਪਹਿਲਾ ਹਾਈ ਕੋਰਟ ਗਾਣਾ ਉਹਨੇ ਰਿਲੀਜ਼ ਕੀਤਾ, ਮੇਰਾ ਟੈਪ ਰਿਕਾਰਡ ਕੀਤਾ ਅਤੇ ਹੁਣ ਰਿਲੀਜ਼ ਕੀਤਾ ਉਹਨਾਂ ਨੇ।
ਜੀ ਜੀ
ਅਤੇ ਹੁਣ ਮੇਰੇ ਪੰਜ ਗਾਣੇ ਉਸੇ ਕੰਪਨੀ ਦੇ ਮੇਰੇ ਚੱਲ ਰਹੇ ਨੇ।
ਜੀ।
ਬਹੁਤ ਵਧੀਆ ਉਹਨਾਂ ਦਾ ਰਿਸਪੌਂਸ, ਬਹੁਤ ਵਧੀਆ ਉਹ ਆਪਣੇ ਨੂੰ ਕਰ ਰਹੇ ਨੇ।
ਹੂੰ ਅੱਛਾ, ਤਾਂ ਗੱਲ ਕਰਦੇ ਹਾਂ ਪੁਲਿਸ ਡਿਪਾਰਟਮੈਂਟ ਦੀ, ਕਿਉਂਕਿ ਸਭਨਾਂ ਨੂੰ ਪਤਾ, ਦਰਸ਼ਕਾਂ ਨੂੰ ਜ਼ਿਆਦਾ ਪਤਾ, ਜੇ ਪੰਜਾਬ ਪੁਲਿਸ ਨਾ ਹੋਵੇ, ਪੰਜਾਬ ਦੀ ਗੱਲ ਕਰਦੇ ਹਾਂ ਆਪਾਂ, ਕਿਉਂਕਿ ਕਾਨੂੰਨ ਦੀ ਜਿਹੜੀ ਸਥਿਤੀ ਹੈ ਬਹੁਤ ਖਰਾਬ ਹੋਵੇ, ਪਰ ਪੰਜਾਬ ਪੁਲਿਸ ਵਾਲੇ ਜਵਾਨਾਂ ਵਾਸਤੇ ਅਸੀਂ ਤਾਂ ਸਲੂਟ ਕਰਦੇ ਹਾਂ ਉਹਨਾਂ ਨੂੰ, ਕਿਉਂਕਿ ਦਿਨ ਰਾਤ ਡਿਊਟੀਆਂ ਕਰਕੇ ਸਾਡੀ ਜਾਨ ਮਾਲ ਦੀ ਰਾਖੀ ਕਰਦੇ ਨੇ।
ਹਾਂਜੀ,
ਤੁਸੀਂ ਕੋਈ ਪੰਜਾਬ ਪੁਲਿਸ ਦੇ ਵਿੱਚ ਹੋਣ ਦੇ ਨਾਤੇ ਕੋਈ ਇਹੋ ਜਿਹਾ ਗੀਤ ਜਿਹੜਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਸਮਰਪਿਤ ਕੀਤਾ ਹੋਵੇ, ਹੈਗਾ ਧਿਆਨ 'ਚ ਜਾਂ ਲਿਖਿਆ ਇੱਦਾਂ ਦਾ ਕੁਝ ਗਾਣਾ?
ਨਹੀਂ ਇੱਦਾਂ ਦਾ ਕੋਈ ਹੈਗੀ ਮੇਰੀ, ਮੈਂ ਵੈਸੇ ਇੱਦਾਂ ਦਾ ਗਾਉਣਾ ਮੈਂ ਗੀਤ, ਹਾਲ ਤੱਕ ਇੱਦਾਂ ਦਾ ਕੋਈ ਹੈਗਾ ਨਹੀਂ।
ਜੀ ਜੀ
ਉਹ ਬਾਕੀ ਕਲਾਕਾਰਾਂ ਦੇ ਹੈਗੇ ਆ, ਬਟ ਉਹ ਮੈਂ ਗਾਣਾ ਚਾਹੁੰਦਾ ਨਹੀਂ ਹੈ ਨਾ, ਆਪਾਂ ਆਪਣਾ ਹੀ ਕੋਈ ਗਾਵਾਂਗੇ ਲਿਆ ਕੇ ਕੋਈ ਪੰਜਾਬ ਪੁਲਿਸ 'ਤੇ।
ਜੀ। ਹਾਂ ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਔਖਾ ਸੀ ਤੁਹਾਨੂੰ ਫਿਰ ਗਾਇਕੀ 'ਚ ਜਦੋਂ ਪੈਰ ਧਰਨ ਲੱਗਿਆ ਵੀ ਮੈਂ ਯਾਰ ਹੁਣ ਕਰ ਲੈਣਾ ਚਾਹੀਦਾ ਪੱਕੇ ਪੈਰੀ?
ਦੇਖੋ ਜੀ, ਕੰਪੀਟੀਸ਼ਨ ਬਹੁਤ ਤਕੜਾ ਹੈ ਨਾ ਜੀ, ਚੱਲਣ ਦੀ ਗੱਲ ਆ, ਇੱਕ ਪੈਸੇ ਦੀ ਆ ਹੈ ਨਾ ਜੀ, ਪੈਸੇ ਬਿਨਾਂ ਕੱਖ ਨਹੀਂ ਹੈਗਾ।
ਹਾਂ ਹਾਂ ਬਿਲਕੁਲ।
ਆਵਾਜ਼ਾਂ ਤਾਂ ਬੜੇ ਬੜੇ ਧਨੀ ਫਿਰਦੇ, ਮੈਂ ਦੇਖਿਆ ਇੰਨੇ ਇੰਨੀ ਆਵਾਜ਼ਾਂ ਕਲਾਸੀਕਲ ਗਾਉਂਦੇ ਆ ਬੰਦੇ, ਬਟ ਪੈਸੇ ਪਿੱਛੇ ਨਹੀਂ ਬੰਦਾ ਚੱਲ ਸਕਦਾ।
ਪਰ ਪੈਸਾ। ਹਾਂ ਹਾਂ
ਮੇਨ ਤਾਂ ਸਾਰੀ ਕਰਾਮਾਤ ਪੈਸੇ ਦੀ ਆ ਹੈ ਨਾ ਜੀ, ਪੈਸੇ ਬਿਨਾਂ ਕੱਖ ਨਹੀਂ ਹੈਗਾ।
ਪੈਸੇ ਦੀ ਆ। ਅੱਛਾ, ਜਿਵੇਂ ਤੁਸੀਂ ਤਾਂ ਚਲੋ ਵਧੀਆ ਖਾਸੀ ਜੋਬ 'ਤੇ ਹੋ, ਅੱਛੇ ਖਾਸੇ ਰੁਜ਼ਗਾਰ 'ਤੇ ਹੋ, ਹੈ ਨਾ?
ਹਾਂਜੀ
ਨਾਲ ਨਾਲ ਤੁਸੀਂ ਆਪਦਾ ਜਿਹੜਾ ਸ਼ੌਕ ਵੀ ਬਰਕਰਾਰ ਰੱਖਿਆ ਹੋਇਆ ਗਾਇਕੀ ਦਾ, ਪੈਸੇ ਵੀ ਲੱਗਦੇ ਨੇ ਉਹਦੇ 'ਤੇ, ਕਿਉਂਕਿ ਪੱਲਿਓਂ ਪੈਸੇ ਲਾ ਕੇ ਕੰਮ ਕਰਨਾ ਅੱਜ ਕੱਲ੍ਹ।
ਹਾਂਜੀ।
ਕੋਈ ਇਹੋ ਜਿਹੀ ਕੰਪਨੀ ਨੇ ਤੁਹਾਨੂੰ ਕਿਹਾ ਯਾਰ ਵੀ ਆ ਜਾ ਅਸੀਂ ਤੇਰਾ ਗਾਣਾ ਰਿਕਾਰਡ ਕਰਦੇ ਹਾਂ, ਵੀ ਸਾਰਾ ਕੰਮ ਅਸੀਂ ਕਰਦੇ ਹਾਂ, ਇੱਦਾਂ ਦਾ ਮਿਲਦਾ ਕੋਈ ਕੰਪਨੀ ਵਾਲੇ ਕਿ ਨਹੀਂ ਮਿਲਦੇ ਬਈ?
ਇੱਦਾਂ ਦਾ ਦੇਖੋ ਥੋੜ੍ਹਾ ਬਹੁਤਾ ਮੇਰਾ ਰਣਜੀਤ ਮਠਾਰੂ ਜੀ ਕਰ ਰਹੇ ਨੇ ਵੈਸੇ, ਵੀਡੀਓ ਵੂਡੀਓ ਕਰਦੇ ਨੇ ਉਹ, ਆਪਾਂ ਨੂੰ ਆਡੀਓ ਦੇ ਵਿੱਚ ਵੀ ਆਪਣਾ ਹੈਲਪ ਕਰਦੇ ਆ।
ਜੀ ਜੀ।
ਅਤੇ ਇੱਦਾਂ ਦਾ ਇੱਕ ਮੈਨੂੰ ਤੁਹਾਡੇ ਵਾਲੀ ਜਿਹੜੀ ਆਪਣਾ ਸਕਾਈ ਨਿਊਜ਼ ਵੱਲੋਂ ਇਹ ਜਿਹੜਾ ਥੋੜ੍ਹਾ ਜਿਹਾ ਉਪਰਾਲਾ ਕੀਤਾ ਉੱਭਰਦੇ ਸਿਤਾਰਿਆਂ ਦੇ ਵਿੱਚ ਵੀ ਤੁਸੀਂ ਸਾਰੇ ਗਾਇਕਾਂ ਨੂੰ ਫਰੀ ਦੀ ਫਰੀ ਆਫ ਕੋਸਟ ਤੁਸੀਂ ਉਹਨਾਂ ਦੀ ਰਿਕਾਰਡ ਕਰੋਗੇ ਅਤੇ ਉਹਨਾਂ ਦੀ ਕਹਿੰਦੇ ਐਡ ਵੀ ਲਾਓਗੇ।
ਜੀ। ਹਾਂ। ਜੀ, ਹਾਂ।
ਇਹ ਤੋਂ ਵੱਧ ਤਾਂ ਮੈਨੂੰ ਕੋਈ ਚਮਕ ਦਿਖਿਆ ਨਹੀਂ ਅੱਜ ਤੱਕ। ਮੈਂ ਤਾਂ ਮੈਨੂੰ ਵੀ ਹੱਥ ਮੈਂ ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਇਸ ਲਾਈਨ 'ਚ।
ਹੂੰ ਹੂੰ ਨਹੀਂ ਖੈਰ ਸਾਡੀ ਤਾਂ ਕੋਸ਼ਿਸ਼ ਹੈ ਵੀ ਜਿਹੜੇ ਨਵੇਂ ਕਲਾਕਾਰ ਨੇ ਉਹਨਾਂ ਦਾ ਸ਼ੋਸ਼ਣ ਨਾ ਹੋਵੇ, ਸਾਡੇ ਪਲੇਟਫਾਰਮ 'ਤੇ ਆਉਣ, ਅਸੀਂ ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਹੀ ਦਈਏ।
ਫਰੀ ਆਫ ਬਿਲਕੁਲ ਜੀ।
ਪਰ ਇੱਕ ਗੱਲ ਹੋਰ ਵੀ ਹੈ, ਜਿਹੜੇ ਲੋਕ ਨੇ ਨਾ, ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਆ ਜਾਓ ਯਾਰ ਸਾਡੇ ਸਟੂਡੀਓ ਫਰੀ ਕੰਮ ਹੈ ਸਾਰਾ, ਉਹ ਫਰੀ ਵਾਲੀ ਗੱਲ ਉਹਨੂੰ ਹਾਜ਼ਮ ਹੀ ਨਹੀਂ ਹੁੰਦੀ, ਕਿਉਂਕਿ ਲੋਕਾਂ ਨੂੰ ਲੁੱਟ ਕਰਾਉਣ ਦੀ ਆਦਤ ਪੈ ਚੁੱਕੀ, ਉਹ ਯਕੀਨ ਹੀ ਨਹੀਂ ਕਰਦੇ ਇਹਨਾਂ ਚੀਜ਼ਾਂ 'ਤੇ ਵੀ।
ਉਹ ਗੱਲ ਇਹ ਆ ਨਾ ਜੀ, ਫੇਸਬੁੱਕ 'ਤੇ ਇੱਦਾਂ ਦੀ ਬਹੁਤ ਚੱਲਦੀ ਗੱਲ, ਕਹਿਣ 'ਤੇ ਕੁਛ ਹੋਰ ਹੁੰਦੇ ਨੇ, ਜਦੋਂ ਬੰਦਾ ਉਹਨਾਂ ਕੋਲ ਆਉਂਦਾ ਫਿਰ ਉਹ ਕਹਿੰਦੇ ਲਿਆਓ ਕੱਢੋ ਜੀ ਪੈਸੇ।
ਹੂੰ ਹਾਂ।
ਇਹ ਇਹ ਵੀ ਬਹੁਤ ਚੱਲਦਾ ਡਰਾਮੇਬਾਜ਼ੀ।
ਹੂੰ ਕਿਉਂਕਿ ਤੁਹਾਨੂੰ ਵੀ ਸਟੂਡੀਓ ਬੁਲਾਇਆ ਨਾ ਅਸੀਂ ਅੱਜ ਇਸੇ ਕਰਕੇ।
ਹਾਂਜੀ ਹਾਂ, ਮੈਨੂੰ ਮੇਰੇ ਨਾਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਬਟ ਮੈਂ ਇਹੋ ਜਿਹਾ ਕਹਿਣਾ ਵੀ ਬਹੁਤ ਚੱਲਦਾ ਫੇਸਬੁੱਕ 'ਤੇ ਵੀ ਤੁਸੀਂ ਆਓ ਤੁਹਾਡੀ ਫਰੀ 'ਚ ਰਿਕਾਰਡਿੰਗ ਕਰਾਂਗੇ, ਤੁਹਾਡਾ ਆਹ ਕਰਾਂਗੇ।
ਹਾਂ ਹਾਂ
ਜਦੋਂ ਬੁਲਾਉਂਦੇ ਆ ਉਦੋਂ ਕਹਿੰਦੇ ਤੁਹਾਡਾ ਇੰਨਾ ਖਰਚਾ ਹੋਊਗਾ, ਉੱਥੋਂ ਕੁਛ ਹੋਰ ਨਿਕਲਦਾ।
ਹਾਂ, ਉੱਥੇ ਉੱਥੇ ਕੁਛ ਹੋਰ ਨਿਕਲਦਾ, ਉੱਥੇ ਕੁਛ ਹੋਰ ਨਿਕਲਦਾ। ਹੂੰ
ਤਾਂ ਕਰਕੇ ਲੋਕਾਂ ਕਹਿੰਦੇ ਨੇ ਵੀ ਯਾਰ ਅਸੀਂ ਉੱਥੇ ਵੀ ਜਾਏ ਉੱਥੇ ਵੀ ਜਾਏ, ਬਣਦਾ ਕੁਛ ਹੈਗਾ ਨਹੀਂ, ਤਾਂ ਕਰਕੇ ਖਿੱਚਦੇ ਆ।
ਹੂੰ ਹੂੰ
ਬਟ ਤੁਹਾਡੀ ਟੀਮ ਦਾ ਮੈਨੂੰ ਲੱਗਿਆ ਬਹੁਤ ਵਧੀਆ ਤੁਹਾਡਾ ਹੈਗਾ, ਤੁਸੀਂ ਜਿਹੜਾ ਉਪਰਾਲਾ ਕੀਤਾ ਬਹੁਤ ਵਧੀਆ ਗਾਇਕਾਂ ਜਿਹੜੇ ਨਵੇਂ ਗਾਇਕ ਨੇ।
ਹੂੰ ਅੱਛਾ, ਜਿਵੇਂ ਹੁਣ ਤੁਸੀਂ ਗਾਣਾ ਕਰਦੇ ਹੋ, ਰਿਕਾਰਡ ਕਰਦੇ ਹੋ, ਪਹਿਲਾਂ ਤਾਂ ਇੱਕ ਦੌਰ ਹੁੰਦਾ ਸੀ ਬਹੁਤ ਮੁਸ਼ਕਲ ਜਿਹਾ ਹੁੰਦਾ ਸੀ ਕੰਮ, ਰਿਕਾਰਡਿੰਗਾਂ ਕਰਨੀਆਂ ਹੈ ਨਾ ਬਾਈ, ਮਿਊਜ਼ਿਕ ਡਾਇਰੈਕਸ਼ਨ ਨੂੰ ਲੱਭਣਾ, ਉਹਦੇ ਇਕੱਲੇ ਇਕੱਲੇ ਸਾਜ਼ ਵਜਾਉਣੇ। ਹੁਣ ਤਾਂ ਸੌਖਾ ਵੀ ਬਹੁਤ ਹੋ ਗਿਆ ਕੰਮ, ਜਿਹੜੇ ਬੰਦੇ ਬੇਸੁਰਾ ਗਾਉਂਦੇ ਨੇ ਮਸ਼ੀਨਾਂ ਉਹਨਾਂ ਨੂੰ ਵੀ ਸੁਰ 'ਚ ਕਰ ਦਿੰਦੀਆਂ ਨੇ।
ਹੁਣ ਬਿਲਕੁਲ ਜੀ ਬਿਲਕੁਲ ਵਧੀਆ। ਤੁਸੀਂ ਕਿਤੇ ਸੋਫਟਵੇਅਰ 'ਤੇ ਤੁਸੀਂ ਮਿਕਸਿੰਗ ਕਰਾ ਲਓ, ਪੈਸੇ ਦੀ ਕਰਾਮਾਤ, ਮੈਂ ਉਹੀ ਕਿਹਾ ਪੈਸੇ ਦੀ ਕਰਾਮਾਤ ਆ।
ਹੂੰ ਹਾਂ।
ਉਹ ਜਿੰਨਾ ਕਹਿੰਦੇ ਮਿੱਠਾ ਪਾਓਗੇ ਉਨਾ ਹੋਊਗਾ।
ਹੂੰ
ਤੁਸੀਂ ਤਾਂ ਵਧੀਆ ਕਿਤੇ ਸੋਫਟਵੇਅਰ ਤੁਹਾਡੀ ਮਿਕਸ ਹੋਊਗੀ, ਤੁਹਾਡੀ ਆਵਾਜ਼ ਤਾਂ ਪਤਾ ਨਹੀਂ ਲੱਗਣਾ ਵੀ ਗਾ ਕੌਣ ਰਿਹਾ ਇਹ, ਹੈ ਨਾ ਜੀ।
ਹੂੰ ਬਿਲਕੁਲ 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 ਬਿਲਕੁਲ।
ਅੱਜ ਕੱਲ੍ਹ ਆਵਾਜ਼ ਦੀ ਨਹੀਂ ਹੈਗੀ, ਅੱਜ ਕੱਲ੍ਹ ਤਾਂ ਮਿਕਸਿੰਗ ਦੀ ਆ, ਪੈਸੇ ਦੀ ਗੱਲ ਆ ਵੀ ਤੁਸੀਂ ਕਿੰਨਾ ਪੈਸੇ ਲਾਉਂਦੇ ਹੋ।
ਹੂੰ ਇਹਦੇ ਕਰਕੇ ਕਲਾਕਾਰੀ ਰੁਲ ਵੀ ਗਈ ਨਾ ਕਿਤੇ ਨਾ ਕਿਤੇ।
ਬਿਲਕੁਲ ਜੀ ਬਿਲਕੁਲ। ਜਿਹੜੇ ਮੇਨ ਆ, ਜਿਹੜੇ ਜਿਨ੍ਹਾਂ ਦੀ ਆਵਾਜ਼ਾਂ ਹੈਗੀਆਂ ਨਾ ਜੀ, ਜਿਹੜੇ ਆਵਾਜ਼ਾਂ ਦੇ ਧਨੀ ਨੇ, ਉਹ ਵਿਚਾਰੇ ਆਪਣੇ ਗਲੀ 'ਚ ਹੀ ਸਮੋਈ ਬੈਠੇ ਆ ਇਹਨੂੰ, ਬਟ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਕਿਤੇ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਗੱਲ ਤਾਂ ਮੇਨ ਇਹ ਆ।
ਹੁਣ ਜਿਵੇਂ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਨੇ ਤਾਂ ਬਹੁਤ ਲ- ਕਲਾਕਾਰ ਦੇ ਤੇ, ਪਰ ਇੱਕ ਵਾਰੀ ਉਹ ਹਵਾ ਹੁੰਦੀ ਆ ਥੋੜ੍ਹੀ ਜੀ, ਕੁਛ ਦਿਨ ਚੱਲਦੇ ਨੇ, ਉਹ ਦੁਬਾਰਾ ਫੇਰ ਜਿਵੇਂ ਰਾਣੋ ਮੰਡਲ ਆਈ ਸੀ, ਬਚਪਨ ਕਾ ਪਿਆਰ ਭੂਲ ਨਾ ਜਾਣਾ ਰੇ, ਪਤਾ ਨਹੀਂ ਕਿਹੋ ਜਿਹੇ ਬਾਹਰ ਦੇ ਸਿੰਗਰ ਸੀ ਉਹ, ਕੋਈ ਬਿਹਾਰ ਦਾ ਸੀ, ਕੋਈ ਕਿਤੋਂ ਦਾ ਸੀਗਾ।
ਹਾਂ ਬਿਲਕੁਲ ਜੀ।
ਅਤੇ ਅੱਜ ਵੀ ਆਪਣੇ ਪੰਜਾਬ 'ਚ ਸੋਸ਼ਲ ਮੀਡੀਆ ਰਾਹੀਂ ਆਉਂਦੇ ਨੇ, ਪਰ ਸਿੱਖ ਕੇ ਨਹੀਂ ਆਉਂਦੇ ਬੱਚੇ ਅਸਲ ਦੇ ਵਿੱਚ ਕਿਤੋਂ ਵੀ।
ਸਿੱਖ, ਹਾਂ, ਇਹ ਇਹ ਸਭ ਤੋਂ ਵੱਡੀ ਗੱਲ ਇਹ ਤਾਂ ਦੇਖੋ ਜੀ, ਇਹ ਤਾਂ ਉਹਨਾਂ ਦਾ ਹੁਣ ਸਿੱਖ ਕੇ ਤਾਂ ਹੀ ਨਹੀਂ ਆਉਂਦੇ ਨਾ, ਹੁਣ ਸਿੱਖਣ ਦੀ ਲੋੜ ਨਹੀਂ ਪੈਂਦੀ।
ਹਾਂ,
ਸਿਸਟਮ ਇਹੋ ਜਿਹਾ ਬਣ ਗਿਆ ਕਿ ਸਭ ਕੁਛ ਤੁਸੀਂ ਲਾਓ, ਤੁਸੀਂ ਇਹੋ ਜਿਹੇ ਇੰਸਟਰੂਮੈਂਟ ਪਏ ਨੇ, ਤੁਹਾਡੀ ਮਿਊਜ਼ਿਕ ਆਪਣੇ ਆਪ ਤਿਆਰ ਹੋ ਜਾਂਦਾ ਵਿੱਚ।
ਬਿਲਕੁਲ।
ਪਹਿਲਾਂ ਤਾਂ ਸਾਰੇ ਜਿੰਨੇ ਮਿਊਜ਼ੀਸ਼ੀਅਨ ਹੁੰਦੇ ਸੀਗੇ ਲਾਈਵ ਆਉਂਦੇ ਸੀਗੇ, ਹੁਣ ਲਾਈਵ ਦੀ ਲੋੜ ਹੀ ਨਹੀਂ ਹੈਗੀ।
ਹੂੰ ਅੱਛਾ, ਇੱਕ ਗੱਲ ਹੋਰ, ਮੈਂ ਤੁਹਾਡੀ ਗੱਲ ਕੱਟਦਾ ਯਾਰ, ਮੈਂ ਤਾਂ ਤੁਹਾਨੂੰ ਸੁਣ ਵੀ ਲਿਆ, ਕੱਲ੍ਹ ਵੀ ਸੁਣਿਆ ਸੀ ਤੁਹਾਨੂੰ, ਆਪਾਂ ਆਫ ਕੈਮਰਾ ਫੋਨ 'ਤੇ ਗੱਲਬਾਤ ਕਰ ਰਹੇ ਸੀ, ਅੱਜ ਇੱਥੇ ਵੀ ਸੁਣ ਲਿਆ ਅਤੇ ਦਰਸ਼ਕਾਂ ਨਾਲ ਗੀਤ ਵੀ ਸਾਂਝਾ ਕਰ ਲਿਆ।
ਹਾਂਜੀ ਹਾਂ।
ਗਲਾ ਵਧੀਆ ਮਾਲਕ ਨੇ ਦਿੱਤਾ, ਤੁਹਾਡੀ ਆਵਾਜ਼ ਬਹੁਤ ਵਧੀਆ। ਜੇ ਫਿਰ ਤਿਆਰੀ ਕਰਦੇ ਹੋ ਤੁਸੀਂ, ਉਹਦਾ ਮਾੜਾ ਮੋਟਾ ਡਿਊਟੀ ਦੌਰਾਨ ਸਮਾਂ ਮਿਲ ਜਾਂਦਾ ਜਾਂ ਨਹੀਂ ਕੁਦਰਤੀ ਬਿਲਕੁਲ ਹੀ?
ਦੇਖੋ ਟਾਈਮ ਤਾਂ ਨਹੀਂ ਮਿਲਦਾ ਭਰਾ, ਬਟ ਟਾਈਮ ਤਾਂ ਇੱਦਾਂ ਹੀ ਆ ਵੀ ਗੱਡੀ 'ਚ ਲਾ ਕੇ ਨਾਲ ਦੀ ਨਾਲ ਰਿਆਜ਼ ਕਰੀ ਜਾਂਦਾ, ਬਟ ਸਪੈਸ਼ਲ ਟਾਈਮ ਨਹੀਂ ਹੈਗਾ, ਸਪੈਸ਼ਲ ਨਿਕਲਣ ਵੀ ਨਹੀਂ ਹੁੰਦਾ ਨਾ।
ਅੱਛਾ। ਅੱਛਾ, ਠੀਕ ਹੈ। ਹਾਂ ਹਾਂ ਹਾਂ
ਸਵੇਰੇ ਘਰੋਂ ਸੱਤ ਵਜੇ ਨਿਕਲੀਦਾ, ਸ਼ਾਮ ਨੂੰ ਵੜੀਦਾ ਹੋਈ ਅੱਠ ਨੌ ਵਜੇ ਨਾ, ਸਵੇਰੇ ਫਿਰ ਤੜਕੇ ਉੱਠ ਕੇ ਡਿਊਟੀ ਆਉਣਾ ਹੁੰਦਾ, ਰਿਆਜ਼ ਵਾਸਤੇ ਟਾਈਮ ਤਾਂ ਨਹੀਂ ਮਿਲਦਾ।
ਹਾਂ, ਬਿਲਕੁਲ।
ਬਸ ਗੱਡੀ 'ਚ ਕਰ ਲਈਦਾ ਆਪਣੇ ਬਹਿ ਕੇ ਜਿੰਨਾ ਕੁ ਵੀ ਹੁੰਦਾ ਹੁੰਦਾ।
ਹੂੰ ਅੱਛਾ, ਜੇ ਸਿੱਖਣ ਦੀ ਗੱਲ ਕਰੀਏ ਆਪਾਂ ਬਰੀਕ ਹੁੰਦੀਆਂ ਨੇ ਬਹੁਤ ਚੀਜ਼ਾਂ ਮਿਊਜ਼ਿਕ ਇੰਡਸਟਰੀ, ਆਪਾਂ ਕਿਉਂਕਿ ਕੁਝ ਪਹਿਲਾਂ ਗੱਲਾਂ ਵੀ ਕਰ ਰਹੇ ਸੀ, ਕਿਉਂਕਿ ਤੁਸੀਂ ਕਹਿੰਦੇ ਹੋ ਯਾਰ ਮੈਨੂੰ ਗੋਡ ਗਿਫਟ ਆ ਵੀ ਉਸਤਾਦ ਮੈਂ ਹਲੇ ਧਾਰਨਾ ਨਹੀਂ ਕੀਤੀ।
ਹਾਂਜੀ ਹਾਂਜੀ।
ਇੱਛਾ ਰੱਖਦੇ ਹੋ ਵੀ ਪਰਪੱਕ ਤੌਰ 'ਤੇ ਕਿਸੇ ਨੂੰ ਉਸਤਾਦ ਧਾਰ ਕੇ ਇਸ ਗਾਇਕੀ 'ਚ ਪੱਕੇ ਪੈਰੀਂ ਆਉਣਾ ਚਾਹੁੰਦੇ ਹੋ, ਜਾਂ ਫਿਲਹਾਲ ਤੁਸੀਂ ਸ਼ੌਕੀਆ ਤੌਰ 'ਤੇ ਗਾ ਰਹੇ ਹੋ?
ਦੇਖੋ, ਫਿਲਹਾਲ ਤਾਂ ਅਸੀਂ ਸ਼ੌਂਕੀਆ ਤੌਰ 'ਤੇ ਮੈਂ ਗਾ ਰਿਹਾ, ਹੈ ਨਾ ਜੀ।
ਹਾਂ।
ਜੇ ਪ੍ਰਮਾਤਮਾ ਨੇ ਚਾਹਿਆ, ਬਾਬਾ ਨਾਨਕ ਨੇ ਸਾਡੀ ਬਾਂਹ ਫੜੀ ਕਿਤੇ, ਹੈ ਨਾ ਜੀ, ਫਿਰ ਅਸੀਂ ਪੱਕੇ ਪੈਰ ਵੀ ਆਪਣੇ ਆ ਸਕਦੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ, ਹੈ ਨਾ ਜੀ।
ਹੂੰ ਹੂੰ ਹਾਂ, ਬਿਲਕੁਲ।
ਹੁਣ ਤਾਂ ਬਾਂਹ ਫੜਨ ਦੀ ਗੱਲ ਆ।
ਰਿਟਾਇਰਮੈਂਟ 'ਚ ਹਾਲੇ ਟਾਈਮ ਵੀ ਪਿਆ ਹੋਣਾ ਨਾ।
ਹਾਂਜੀ ਹਾਂ, ਮੇਰੇ ਪਏ ਦਸ ਬਾਰਾਂ ਸਾਲ ਜੀ।
ਹਾਂ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਅਤੇ ਗੱਲਾਂ ਵੀ ਕਰ ਲਈਆਂ, ਇੱਕ ਗਾਣਾ ਹੋਰ ਕੋਈ ਦਰਸ਼ਕਾਂ ਦੇ ਨਾਲ ਸਾਂਝਾ ਕਰ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ, ਕਿਉਂਕਿ ਪਸੰਦ ਅਸੀਂ ਤਾਂ ਤੁਹਾਡੀ ਹੀ ਚਾਹਾਂਗੇ, ਦਰਸ਼ਕ ਵੀ ਉਹ ਚੀਜ਼ ਨੂੰ ਫੀਲ ਕਰਨਗੇ।
ਹਾਂਜੀ ਹਾਂਜੀ,
ਹਾਂ, ਹੈ ਨਾ।
ਬਿਲਕੁਲ ਬਿਲਕੁਲ। ਹੋ ਅੱਜ ਕੱਲ੍ਹ ਅੱਜ ਕੱਲ੍ਹ ਕਰੀ ਰੱਖਦਾ, ਗੱਲਾਂ ਨਾ ਬਣਾਈ ਉਂਝ ਭਰੀ ਰੱਖਦਾ।
ਹੂੰ
ਮੰਗਦੀ ਆ ਜਦੋਂ ਵੀ ਤੇਰੇ ਤੋਂ ਸੂਟ ਵੇ, ਤੇਰੇ ਬਟੂਏ ਦੇ, ਹਾਂ ਬਟੂਏ ਦੇ ਉੱਡ ਰਹਿੰਦੇ ਆ ਫਿਊਜ ਵੇ, ਤੇਰੇ ਬਟੂਏ ਦੇ, ਹਾਏ ਬਟੂਏ ਦੇ ਉੱਡ ਰਹਿੰਦੇ ਆ ਫਿਊਜ ਵੇ, ਤੇਰੇ ਬਟੂਏ ਦੇ। ਉਹ ਆਖੇਂਗੀ ਜੇ ਸੋਨੇ 'ਚ ਜੜਾ ਦੂੰ ਜੱਟੀਏ, ਸੁੱਟਾਂ ਦੇ ਵੀ ਢੇਰ ਤੈਨੂੰ ਲਾ ਦੂੰ ਜੱਟੀਏ। ਪਟਿਆਲੇ ਤੋਂ ਮੰਗਾ ਦੂੰ ਜੁੱਤੀ ਤਿੱਲੇਦਾਰ ਨੀ, ਬਸ ਠੰਡ ਰੱਖ।
ਹੂੰ
ਹੋ ਤੈਨੂੰ ਕੰਗਣਾ ਕਰਾ ਦੂੰ ਗਲ ਨੂੰ ਮੈਂ ਹਾਰ ਨੀ, ਬਸ ਠੰਡ ਰੱਖ। ਹੋ ਲੱਗ ਲੈਣ ਦੇ ਰਕਾਨੇ ਬਾਹਰ ਦਾ ਜੰਗਾੜ ਨੀ, ਜਰਾ ਠੰਡ ਰੱਖਿਓ।
ਹੂੰ ਵਾਹ ਜੀ ਵਾਹ। ਅੱਛਾ, ਮੈਨੂੰ ਨਾ ਤੁਹਾਡਾ ਗਾਣਾ ਸੁਣਦੇ ਸੁਣਦੇ ਇੱਕ ਗੱਲ ਯਾਦ ਆ ਗਈ, ਹਾਸੀ ਵਾਲੀ ਗੱਲ ਵੀ ਆ।
ਹਾਂਜੀ,
ਘਰ ਦੀ ਹੋਮ ਮਿਨਿਸਟਰ ਨੇ ਫਿਰ ਕਦੇ ਕਿਹਾ ਇਹ ਇੱਦਾਂ ਵੀ ਤੇਰੇ ਤਾਂ ਫਿਊਜ਼ ਉੱਡ ਗਏ ਇੱਦਾਂ, ਕਿਉਂਕਿ ਸ਼ਾਪਿੰਗ ਅੱਜ ਕੱਲ੍ਹ ਬਹੁਤ ਮਹਿੰਗੀਆਂ ਹੋ ਗਈਆਂ, ਹੈ ਨਾ?
ਇਹ ਤਾਂ ਜੀ ਹਰ ਇਹ ਤਾਂ ਹਰ ਘਰ ਚੱਲਦਾ ਚੱਲਦਾ ਹੁੰਦਾ ਹੈ ਨਾ ਜੀ, ਹੈ ਨਾ ਜੀ। ਇਹ ਤਾਂ ਦੇਖੋ ਆਪਾਂ ਲੇਡੀਜ਼ ਦੀ ਹੁੰਦੀ ਹੈ ਨਾ ਜੀ, ਉਹ ਇੱਕ ਦੂਜੇ ਨੂੰ ਦੇਖ ਕੇ ਨਾ ਰੀਸੋ ਰੀਸ ਚੱਲਦੀ ਹੁੰਦੀ ਆ।
ਹਾਂ, ਰੀਸੋ ਰੀਸ।
ਇਹ ਤਾਂ ਹਰ ਘਰ 'ਚ ਹੁੰਦਾ ਹੁੰਦਾ, ਥੋੜ੍ਹਾ ਬਹੁਤ ਚੱਲ ਥੋੜ੍ਹਾ ਬਹੁਤ ਚੱਲਦਾ ਜੀ, ਬਹੁਤਾ ਨਹੀਂ ਚੱਲਦਾ ਹੁੰਦਾ ਇਹਦਾ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਅੱਛਾ ਬਾਈ, ਜਦੋਂ ਆਪਾਂ ਗੱਲ ਕਰ ਰਹੇ ਹੁਣ ਤੁਹਾਡੇ ਗਾਇਕੀ ਸਫ਼ਰ ਦੀ, ਹੈ ਨਾ, ਕਿਤੇ ਨਾ ਕਿਤੇ ਕਿਸੇ ਸਟੇਜ 'ਤੇ ਗਾਉਣ ਦਾ ਮੌਕਾ ਮਿਲਿਆ?
ਹਾਂਜੀ ਹਾਂਜੀ ਗਾਇਆ, ਪਹਿਲਾਂ ਮੈਂ ਗਾਇਆ, ਹੁਣ ਤਾਂ ਮੈਂ ਬਸ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੈਗਾ।
ਹੂੰ।
ਸਕੂਲ ਪੜ੍ਹਦੇ ਅਸੀਂ ਗਾਇਆ ਹੈਗਾ ਕਦੋਂ ਆਪਾਂ ਵੈਸੇ ਵੀ ਅਸੀਂ ਕਿਤੇ ਫੰਕਸ਼ਨ ਹੁੰਦਾ ਜਾਂਦੇ ਹੁੰਦੇ, ਆਪਾਂ ਗਾਉਂਦੇ ਹੁੰਦੇ ਸੀਗੇ।
ਅੱਛਾ, ਜਦੋਂ ਸਕੂਲ 'ਚ ਗਾਉਂਦੇ ਸੀ ਵੀਰੇ, ਇਸ ਤਰ੍ਹਾਂ ਦਾ ਹੋਇਆ ਕਦੇ ਕਿਸੇ ਕੰਪੀਟੀਸ਼ਨ ਗਏ ਹੋ, ਉੱਥੋਂ ਕੋਈ ਵਧੀਆ ਪ੍ਰਾਈਜ਼ ਜਿੱਤ ਕੇ ਲਿਆਏ ਹੋ, ਸਕੂਲ ਦੇ ਟੀਚਰਾਂ ਨੇ ਵੀ ਕਿਹਾ ਹੋਵੇ ਯਾਰ ਵਾਕਈ ਸਾਡਾ ਮੁੰਡਾ ਕੁਛ ਮਾਨ?
ਹਾਂਜੀ ਹਾਂਜੀ। ਇੱਕ ਵਾਰੀ ਸਰ ਸਾਡੇ ਸਕੂਲ 'ਚ ਮੈਂ ਦਸਵੀਂ 'ਚ ਪੜ੍ਹਦਾ ਸੀਗਾ, ਡੇਰਾਬੱਸੀ ਹੋਇਆ ਸੀ ਕੰਪੀਟੀਸ਼ਨ ਬਲਾਕ ਲੈਵਲ ਦਾ, ਉਦੋਂ ਮੈਨੂੰ ਸੈਕਿੰਡ ਅਵਾਰਡ ਮਿਲਿਆ ਸੀ ਉੱਥੇ।
ਜੀ ਜੀ ਜੀ। ਅੱਛਾ।
ਮੈਂ ਕੁਲਦੀਪ ਮਾਨ ਦਾ ਗਾਣਾ ਗਾਇਆ ਸੀ ਉੱਥੇ ਸੀਗਾ, ਉਹ ਜਦੋਂ ਦਾ ਲੋਕਾਂ ਰੱਬ ਵੰਡਿਆ, ਪਾਣੀ ਪੈ ਗਿਆ ਏ ਖੂਨ ਵਿੱਚ ਖਾਰਾ, ਹੈ ਨਾ ਜੀ, ਉਹ ਮੈਂ ਗਾਇਆ ਸੀਗਾ ਅਤੇ ਉਹਦੇ ਮੈਨੂੰ ਸੈਕਿੰਡ ਪ੍ਰਾਈਜ਼ ਮਿਲਿਆ ਉੱਥੇ।
ਹਾਂ ਹਾਂ ਜੀ, Very good.
ਹਾਂਜੀ ਹਾਂਜੀ।
ਅੱਛਾ, ਕਿਹੋ ਜਿਹੇ ਗੀਤ ਸੁਣਨੇ ਪਸੰਦ ਕਰਦੇ ਹੋ, ਕਿਹੜੇ ਸਿੰਗਰ ਨੂੰ ਪਸੰਦ ਕਰਦੇ ਹੋ?
ਸਿੰਗਰ ਤਾਂ ਸਰ ਇਹ ਆਪਣਾ ਗੁਰਦਾਸ ਮਾਨ ਹੋ ਗਏ, ਹੈ ਨਾ ਜੀ, ਅਤੇ ਅਤੇ ਆਪਣਾ ਹੰਸਰਾਜ ਹੰਸ ਹੋ ਗਏ, ਹੈ ਨਾ ਜੀ।
ਜੀ ਜੀ। ਹੂੰ ਜੀ
ਅਤੇ ਵੈਸੇ ਸਾਰੇ ਚੰਗੇ ਵਧੀਆ ਅੱਜ ਕੱਲ੍ਹ ਆ ਰਹੇ ਨਾ, ਮੇਨ ਤਾਂ ਇਹੀ ਨੇ ਆਪਣੇ।
ਜੀ। ਅੱਛਾ, ਇੱਕ ਹੁੰਦੀ ਹੈ ਗਾਇਕੀ, ਇੱਕ ਹੁੰਦੀ ਹੈ ਗੀਤਕਾਰੀ। ਗੀਤਕਾਰੀ 'ਚ ਵੀ ਹੱਥ ਅਜਮਾਉਂਦੇ ਹੋ ਥੋੜ੍ਹਾ ਬਹੁਤਾ?
ਨਹੀਂ ਜੀ, ਇੱਦਾਂ ਨੂੰ ਹੈਗਾ ਨਹੀਂ। ਐਕਚੁਅਲੀ ਗੀਤਕਾਰੀ ਇਹ ਇੱਕ ਕਲਾ ਹੁੰਦੀ ਹੈ ਪਰਮਾਤਮਾ ਵੱਲੋਂ, ਹੈ ਨਾ, ਹੈ ਨਾ ਜੀ, ਇਹ ਤਾਂ ਗੋਡ ਗਿਫਟ ਹੈ ਇੱਕ।
ਹਾਂ, ਬਿਲਕੁਲ ਬਿਲਕੁਲ, ਗੋਡ ਗਿਫਟ ਹੈ।
ਬਟ ਇੰਨੀ ਹੈ ਲਿਖਾਰੀ ਵੱਲੇ ਆਪਾਂ ਗਏ ਨਹੀਂ ਕਦੇ, ਮਾੜਾ ਮੋਟਾ ਕਰ ਲਈਦਾ ਤੁੱਕਬੰਦੀ ਜਿੱਦਾਂ ਕਿਤੇ ਗਾਣੇ 'ਚ ਕਿਤੇ ਕਰਨੀ ਹੋਵੇ
ਤੁਕਬੰਦੀ ਮਾੜੀ ਮੋਟੀ ਕਿਤੇ ਹੋਵੇ, ਕਿਸੇ ਦਾ ਲਿਖਿਆ ਹੋਇਆ ਗੀਤ ਜਦੋਂ ਆ ਜੇ।
ਆ ਜੇ, ਉਹਦੇ ਵਿੱਚ ਆਪਾਂ ਥੋੜ੍ਹਾ ਮੋਟਾ ਤੋੜ ਮੋੜ ਕਰ ਲਈਦੀ ਆ, ਵਿੱਚ ਹੋ ਜਾਂਦੀ ਆ।
ਹਾਂ। ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਜਦੋਂ ਹੁਣ ਕੋਈ ਜਿਹੜਾ ਨਵਾਂ ਟਰੈਕ ਸੋਚਿਆ ਵੀ ਲੋਕਾਂ ਦੇ ਆਪਾਂ ਰੂਬਰੂ ਕਰੀਏ?
ਹੁਣ ਜੀ
ਹਾਂ, ਅੱਜ ਦੇ ਮਾਹੌਲ ਦੀ ਕੋਈ ਗੱਲ ਲੱਗਦਾ ਹੋਵੇ ਯਾਰ ਹਾਂ ਵੀ ਇਹ ਅੱਜ ਇਹੋ ਜਿਹਾ ਮਾਹੌਲ ਚੱਲ ਰਿਹਾ, ਇਹੋ ਜਿਹੇ ਮਾਹੌਲ ਦਾ ਗੀਤ ਆਪਾਂ ਨੂੰ ਲੋਕਾਂ ਨੂੰ ਦੇਣਾ ਚਾਹੀਦਾ।
ਬਿਲਕੁਲ ਜੀ, ਇਹ ਤਾਂ ਹੁਣ ਆਪਾਂ ਕਈ ਮੈਂ ਜਿਹੜੇ ਮੇਰੇ ਲਿਖਾਰੀ ਨੇ ਉਹਨਾਂ ਨੂੰ ਮੈਂ ਕਿਹਾ ਜਿੱਦੇ ਆਪਣਾ ਮਾਂ ਪਿਓ ਦਾ ਗੀਤ ਬੜਾ ਵਧੀਆ ਨਾ ਜੀ, ਵੀ ਮਾਂ ਪਿਓ ਨੂੰ ਸਮਰਪਿਤ ਕੋਈ ਵਧੀਆ ਗਾਣਾ ਹੋਵੇ, ਉਹ ਵੀ ਮੈਂ ਗਾਣ ਦੀ ਮੇਰੀ ਇੱਛਾ ਹੈਗੀ ਆ, ਹੈ ਨਾ ਜੀ।
ਜੀ ਜੀ ਹਾਂਜੀ ਜੀ। ਹੂੰ
ਕਿਉਂਕਿ ਅਸਲੀ ਗੋਡ ਫਾਦਰ ਸਾਡੇ ਆਪਣੇ ਪੇਰੈਂਟਸ ਹੁੰਦੇ ਨੇ, ਹੈ ਨਾ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ 'ਤੇ ਮੇਰੀ ਬਹੁਤ ਇੱਛਾ ਵੀ ਮੈਂ ਇੱਕ ਗਾਣਾ ਉਹਨਾਂ 'ਤੇ ਵੀ ਗਾਵਾਂ।
ਹੂੰ
ਮੈਂ ਕਈ ਜਿਹੜੇ ਮੇਰੇ ਲਿਖਾਰੀ ਨੇ ਮੈਨੂੰ ਗੀਤ ਦਿੰਦੇ ਨੇ, ਉਹਨਾਂ 'ਤੇ ਮੇਰੀ ਇਹ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਵਧੀਆ ਇਹੋ ਜਿਹਾ ਗਾਣਾ ਮੈਨੂੰ ਦਿਓ ਕੋਈ, ਹੈ ਨਾ ਜੀ, ਜੋ ਆਪਣੇ ਪੇਰੈਂਟਸ 'ਤੇ ਹੋਵੇ।
ਹੂੰ ਹੂੰ ਹੂੰ। ਅੱਛਾ ਬਾਈ, ਗੱਲ ਹੋਰ ਹੈ ਨਾ, ਆਪਣੇ ਬਚਪਨ ਵੇਲੇ ਆਪਾਂ ਕਈ ਤਰ੍ਹਾਂ ਦੇ ਗਾਣੇ ਸੁਣਦੇ ਹੁੰਦੇ ਸੀ, ਆਪਾਂ ਹਮ ਉਮਰ ਜਿਹੀ ਹਾਂ ਤਕਰੀਬਨ ਹੈ ਨਾ, ਉਦੋਂ ਦੀ ਗਾਇਕੀ ਕੁਛ ਹੋਰ ਲੈਵਲ ਸੀ।
ਹਾਂਜੀ ਹਾਂਜੀ।
ਜਦੋਂ ਗੀਤ ਸੁਣਦੇ ਸੀ ਨਾ, ਕੰਨਾਂ ਦੇ ਵਿੱਚ ਰਸ, ਇੱਥੇ ਦਿਮਾਗ 'ਤੇ ਦਿਲ 'ਤੇ ਉਹ ਵੱਜਦੇ ਸੀ ਗਾਣੇ। ਹੁਣ ਵਾਲੇ ਗਾਣੇ ਦੀ ਉਮਰ ਬਹੁਤ ਘੱਟ ਗਈ, ਕਾਰਨ ਕੀ ਹੈ?
ਘੱਟ ਗਈ ਜੀ ਬਿਲਕੁਲ। ਦੇਖੋ ਜੀ, ਉਦੋਂ ਦਾ ਉਹ ਜਿਹੜੇ ਇੱਕ ਤਾਂ ਉਹੋ ਜਿਹੇ ਗਾਣੇ ਨਹੀਂ ਅੱਜ ਕੱਲ੍ਹ ਹੈਗੇ, ਹੈ ਨਾ ਜੀ।
ਹੂੰ
ਉਹ ਜਿਹੜੇ ਉਸ ਟਾਈਮ ਦੇ ਗਾਣੇ ਸੀਗੇ ਉਹ ਹੁੰਦੇ ਸੀ ਇਤਿਹਾਸਿਕ, ਕਿਸੇ ਚੀਜ਼ ਨੂੰ ਸਹੀ ਹੁੰਦੀ ਸੀ।
ਹੂੰ। ਚੀਜ਼ ਨੂੰ ਸੱਚਾਈ ਹੁੰਦੀ ਸੀ ਉਹਨਾਂ 'ਚ।
ਕਿਸੇ ਨੂੰ ਕੋਈ ਰਾਈਟਰ ਗਾਣਾ ਲਿਖਦਾ ਸੀ ਨਾ, ਉਹ ਪਹਿਲਾਂ ਕੋਈ ਏਮ ਹੁੰਦੀ ਸੀ ਉਹਦੀ ਵੀ ਮੈਂ ਆ ਇਸ ਇਹਦੇ ਉੱਪਰ ਮੈਂ ਇੱਕ ਗੀਤ ਲਿਖਣਾ।
ਹਾਂ। ਹੂੰ ਹੂੰ
ਅੱਜ ਕੱਲ੍ਹ ਤਾਂ ਮਾਰ ਧਾੜ ਦੇ ਚੱਲਦੇ ਆ, ਹੈ ਨਾ ਜੀ।
ਹੂੰ
ਉਹ ਚੱਕ ਲਿਆ ਗੰਡਾਸਾ, ਮਾਰਤਾ ਵੜਤਾ, ਇਹ ਚੱਲਦਾ ਅੱਜ ਕੱਲ੍ਹ, ਹੈ ਨਾ ਜੀ।
ਹੂੰ
ਅਤੇ ਉਦੋਂ ਦਾ ਮੇਨ ਕੁਲਦੀਪ ਮਾਣਕ ਜੀ, ਚਮਕੀਲਾ ਸਾਹਿਬ, ਹੈ ਨਾ ਜੀ, ਸੁਰਿੰਦਰ ਛਿੰਦਾ ਜੀ ਹੋ ਗਏ, ਮੁਹੰਮਦ ਸਦੀਕ ਜੀ ਹੋ ਗਏ, ਹੈ ਨਾ ਜੀ, ਇਹੀ ਚੱਲਦੇ ਹੁੰਦੇ ਸੀ।
ਹੂੰ ਹੂੰ ਹੂੰ।
ਆਪਾਂ ਇਹਨਾਂ ਦੇ ਬਹੁਤ ਗਾਣੇ ਸੁਣੇ ਪਹਿਲਾਂ ਬਚਪਨ 'ਚ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇੱਕ ਗੱਲ ਹੋਰ, ਕਿਉਂਕਿ ਮੈਸੇਜ ਦੇਣਾ ਹੁੰਦਾ ਜਦੋਂ ਲੋਕਾਂ ਨੂੰ, ਜਿਹੜਾ ਕੋਈ ਬਹੁਤਾ ਵੱਡਾ ਸਥਾਪਿਤ ਕਲਾਕਾਰ ਹੁੰਦਾ ਹੈ ਨਾ, ਉਹਦੇ ਲੋ ਮੂੰਹੋਂ ਵੀ ਲੋਕ ਚੰਗਾ ਸਮਝਦੇ ਆ ਵੀ ਹਾਂ। ਪਰ ਮੇਰੀ ਇੱਕ ਕੋਸ਼ਿਸ਼ ਹੁੰਦੀ ਹੈ, ਜਿਵੇਂ ਐਜ ਇਨਸਾਨੀਅਤ ਤੌਰ 'ਤੇ ਮੈਂ ਪੁੱਛਦਾ, ਗਾਇਕੀ ਕਿਹੋ ਜਿਹੀ ਘਟੀਆ ਗਾਇਕੀ ਅੱਜ ਕੱਲ੍ਹ ਹੋ ਗਈ, ਮਤਲਬ ਸਾਰੇ ਤਾਂ ਨਹੀਂ ਉਹੋ ਜਿਹੀ ਗਾਉਂਦੇ, ਕਿਉਂਕਿ ਅਸੀਂ ਇਹੋ ਜਿਹੇ ਗੀਤ ਆ ਗਏ ਜਿਹੜੇ ਪਰਿਵਾਰ 'ਚ ਬਹਿ ਕੇ ਵੀ ਨਹੀਂ ਸੁਣ ਸਕਦੇ।
ਬਿਲਕੁਲ ਜੀ,
ਇਹੋ ਜਿਹੇ ਗੀਤਾਂ ਤੋਂ ਤਾਂ ਨਫ਼ਰਤ ਹਰ ਇੱਕ ਬੰਦਾ ਕਰਦਾ ਹੀ ਕਰਦਾ ਹੈ ਨਾ। ਕੀ ਵਿਚਾਰ ਹੋਣਗੇ ਤੁਹਾਡੇ,
ਬਿਲਕੁਲ ਜੀ। ਨਹੀਂ, ਇਹ ਤਾਂ ਇਹ ਤਾਂ ਬਹੁਤ ਗਲਤ ਹੈ ਜੀ, ਦੇਖੋ ਜੀ, ਹੈ ਨਾ ਜੀ।
ਹੈ ਨਾ?
ਹੈਗੇ ਇੱਦਾਂ ਦੇ ਜ਼ਿਆਦਾ ਦੋ ਕੁਛ ਮੈਂ ਨਾਂ ਤਾਂ ਲੈਣਾ ਚਾਹੁੰਦਾ ਨਹੀਂ, ਦੋ ਗਾਣਾ ਜੋੜੀਆਂ ਹੈਗੀਆਂ ਕਈ, ਹੈ ਨਾ ਜੀ।
ਜੀ ਜੀ।
ਉਹ ਬਹੁਤ ਹੀ, ਕਿਉਂਕਿ ਦੇਖੋ ਧੀਆਂ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ, ਹੈ ਨਾ ਜੀ।
ਹੂੰ ਹੂੰ
ਬਟ ਉਹ ਜਿਹੜਾ ਗਾਣਾ ਉਹ ਹੁੰਦਾ ਜਿਹਨੂੰ ਆਪਾਂ ਸਾਰੇ ਪਰਿਵਾਰ 'ਚ ਬੈਠ ਕੇ ਸੁਣ ਸਕੀਏ, ਹੈ ਨਾ ਜੀ।
ਹੂੰ। ਬਿਲਕੁਲ।
ਬਟ ਮੈਂ ਕਈ ਇਹੋ ਜਿਹੇ ਕਲਾਕਾਰ ਹੁਣ ਵੀ ਹੈਗੇ ਇੱਦਾਂ ਦੇ, ਜੋੜੀਆਂ ਨੇ, ਦੁਗਾਣਾ ਜੋੜੀਆਂ ਨੇ, ਉਹ ਗਾਉਂਦੀਆਂ ਬੜਾ ਰਫ, ਬੜਾ ਯਾਨੀ ਕਿ ਸੁਣ ਨਹੀਂ ਸਕਦਾ ਕੋਈ ਉਹਨਾਂ ਨੂੰ, ਹੈ ਨਾ ਜੀ।
ਜੀ ਜੀ। ਹੂੰ ਹੂੰ ਹੂੰ। ਸਹੀ ਹੈ।
ਅਤੇ ਉਹ ਕ ਕੋਈ ਵਧੀਆ ਗੱਲ ਨਹੀਂ ਹੈਗੀ ਉਹ।
ਹੂੰ। ਅੱਛਾ, ਜਿਵੇਂ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਆਪਾਂ ਪੁਲਿਸ ਮੁਲਾਜ਼ਮਾਂ ਦੀ ਗੱਲ ਕਰਦੇ ਹਾਂ, ਪੁਲਿਸ ਮਹਿਕਮੇ ਦੀ ਗੱਲ ਕਰਦੇ ਹਾਂ, ਬਹੁਤ ਬੜੇ ਫੰਕਸ਼ਨ ਹੁੰਦੇ ਰਹਿੰਦੇ ਨੇ, ਪ੍ਰੋਗਰਾਮ ਹੁੰਦੇ ਨੇ, ਫਿਰ ਉਹ ਸਰਕਾਰੀ ਸਟੇਜਾਂ 'ਤੇ ਵੀ ਕਦੇ ਗਾਏ ਹੋ, ਲੱਗਦੇ ਹੋ ਗਾਉਣ ਉੱਥੇ ਜਾ ਕੇ?
ਹਾਂਜੀ ਬਿਲਕੁਲ ਜੀ, ਗਾਇਆ ਜੀ ਮੈਂ।
ਅੱਛਾ।
ਕਦੇ ਕਿਸੇ ਦੀ ਰਿਟਾਇਰਮੈਂਟ ਪਾਰਟੀ ਹੁੰਦੀ ਆ, ਸਾਡਾ ਪਿੱਛੇ ਜਿਹੇ ਇੱਥੇ ਇੱਕ ਬਿਆਸੀ ਬਟਾਲੀਅਨ ਹੈਗੀ ਆ, ਉੱਥੇ ਉਹਨਾਂ ਦਾ ਸਥਾਪਨਾ ਦਿਵਸ ਮਨਾਇਆ ਸੀਗਾ, ਉੱਥੇ ਮੈਂ ਦੋ ਤਿੰਨ ਗਾਣੇ ਗਾਏ ਸੀਗੇ।
ਹੂੰ। ਜੀ। ਹੂੰ
ਰਿਟਾਇਰਮੈਂਟ ਹੁਣ ਇੱਕ ਹੋਰ ਸਾਡੇ ਹੋਣੀ ਆ, ਇੱਕ ਸੁਪਰਡੈਂਟ ਦੀ ਰਿਟਾਇਰਮੈਂਟ, ਉੱਥੇ ਵੀ ਆਪਾਂ ਨੂੰ ਮੌਕਾ ਮਿਲੂਗਾ।
ਹੂੰ ਹੂੰ।
ਆਪਾਂ ਕਿਤੇ ਵੀ ਪਾਰਟੀ ਹੁੰਦੀ ਆ, ਫੰਕਸ਼ਨ, ਆਪਾਂ ਜਾਂਦੇ ਗਾਉਂਦੇ ਹੁੰਦੇ ਹਾਂ ਉੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੇ ਜਾਂਦੇ ਜਾਂਦੇ ਇੱਕ ਗਾਣਾ ਹੋਰ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਹੋ ਜੇ, ਫਿਰ ਆਪਾਂ ਅੰਤਿਮ ਪੜਾਅ ਦੇ ਵੱਲ ਚੱਲਾਂਗੇ, ਕਿਉਂਕਿ ਸਮਾਂ ਵੀ ਆਪਾਂ ਨੂੰ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਅਸੀਂ ਵੀਹ ਕੁ ਮਿੰਟ ਰੱਖਦੇ ਹੁੰਦੇ ਹਾਂ ਪ੍ਰੋਗਰਾਮ ਦੇ ਵਿੱਚ।
ਹਾਂਜੀ ਹਾਂਜੀ।
ਜੀ।
ਮੇਰਾ ਗਾਣਾ ਹੈ ਸੁੱਚਾ ਸੂਰਮਾ ਜੀ, ਪਿੱਛੇ ਤੋਂ ਪਿੱਛੇ ਜਿਹੇ ਚਾਰ ਕੁ ਮਹੀਨੇ ਪਹਿਲਾਂ ਰਿਲੀਜ਼ ਹੋਇਆ ਸੀ।
ਹਾਂ, ਲੋਕ ਨਾਇਕ ਸਾਡਾ।
ਹੋ ਭਾਬੀਏ ਤੂੰ ਇੱਜ਼ਤ ਨੀ ਮੱਟੀ ਰੋਲਤੀ ਆ, ਨਰੈਣੇ ਨੂੰ ਵੀ ਰਹੇ ਐਵੇਂ ਮੰਦਾ ਬੋਲਦੀ। ਹੋ ਭਾਬੀਏ ਤੂੰ ਇੱਜ਼ਤ ਨੀ ਮੱਟੀ ਰੋਲਤੀ ਆ, ਨਰੈਣੇ ਨੂੰ ਵੀ ਰਹੇ ਐਵੇਂ ਮੰਦਾ ਬੋਲਦੀ। ਹੋ ਕੰਨੀ ਗੱਲ ਪਾ ਦੇ ਤੂੰ ਗੱਦਾਰ ਦੇ, ਜੇ ਸੀਨਾ ਉਹਦਾ ਗੋਲੀਆਂ ਨੇ ਨਾ ਪਾੜਿਆ। ਓ ਕੰਨ ਖੋਲ ਸੁਣ ਬਲਬੀਰੋ ਭਾਬੀਏ, ਸੁੱਚੇ ਨੇ ਜੇ ਕੁੱਕਰ ਨੂੰ ਨਾ ਮਾਰਿਆ। ਹੋ ਕੰਨ ਖੋਲ ਸੁਣ ਬਲਬੀਰੋ ਭਾਬੀਏ, ਸੁੱਚੇ ਨੇ ਜੇ ਕੁੱਕਰ ਨੂੰ ਨਾ ਮਾਰਿਆ। ਹੋ ਫਿਰ ਕਿਨੇ ਕਹਿਣਾ ਸੁੱਚਾ ਸਿੰਘ ਸੂਰਮਾ ਹੋ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਜਾਂਦੇ ਜਾਂਦੇ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਕਹਿੰਦਾ ਵੀ ਜਿਹੜੇ ਵੀ ਉੱਭਰਦੇ ਸਿਤਾਰੇ ਆ, ਜਿਨ੍ਹਾਂ ਨੂੰ ਗਾਉਣ ਦਾ ਸ਼ੌਂਕ ਆ ਬਹੁਤ ਜ਼ਿਆਦਾ, ਬਟ ਉਹਨਾਂ ਕੋਲ ਪੈਸੇ ਦੀ ਕਮੀ ਆ ਜਾਂ ਉਹਨਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ, ਹੈ ਨਾ ਜੀ, ਅਤੇ ਤੁਹਾਡਾ ਬਹੁਤ ਵਧੀਆ ਜਿਹੜਾ ਤੁਸੀਂ ਉੱਭਰਦੇ ਸਿਤਾਰੇ ਪ੍ਰੋਗਰਾਮ ਲਿਖਿਆ, ਇਹ ਬਹੁਤ ਵਧੀਆ ਨਵੇਂ ਜਿਹੜੇ ਕਲਾਕਾਰ ਨੇ ਅੱਜ ਦੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਭਾਈ ਇੱਥੇ ਆ ਕੇ ਵੱਧ ਤੋਂ ਵੱਧ ਇੱਥੇ ਨਾ ਜੀ ਆਪਣਾ ਯੋਗਦਾਨ ਪਾਓਗੇ ਤਾਂ ਕਿ ਤੁਹਾਡਾ ਨਾਂ ਦੁਨੀਆ 'ਚ ਚਮਕ ਸਕੇ, ਤੁਸੀਂ ਆਪਣੀ ਗਾਇਕੀ ਨੂੰ ਜਾਗਰੂਕ ਕਰ ਸਕੇ, ਹੈ ਨਾ ਜੀ ਦੁਨੀਆ 'ਤੇ।
ਜੀ, ਹੂੰ ਜੀ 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 ਬਾਈ ਜੀ ਬਾਈ ਬਾਈ ਜੀ ਧੰਨਵਾਦ ਤੁਹਾਡਾ, ਤੁਸੀਂ ਡਿਊਟੀ ਵਾਲੇ ਸਮੇਂ ਦੇ ਵਿੱਚੋਂ ਆਪਦਾ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ, ਮਿਹਰਬਾਨੀ।
ਹਾਂਜੀ, thank you sir, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ, thank you.
ਅਤੇ ਸਾਡੀ ਵੀ ਖੁਸ਼ੀ ਹੈ ਵੀ ਅਸੀਂ ਤੁਹਾਡੇ ਵਰਗੇ ਨਵੇਂ ਵੀ ਗਾਇਕ ਸਾਡੇ ਕੋਲੇ ਆਉਂਦੇ ਨੇ ਅਤੇ ਸਾਨੂੰ ਸੁਣ ਕੇ ਵਧੀਆ ਵੀ ਲੱਗਦਾ। ਅਤੇ ਅਸੀਂ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਦੋਂ ਅਸੀਂ ਕਿਸੇ ਵੀ ਤੁਹਾਡੇ ਕਲਾਕਾਰ ਨੂੰ ਰੂਬਰੂ ਕਰਦੇ ਹਾਂ ਉੱਭਰਦੇ ਸਤਰ ਦੇ ਵਿੱਚ, ਤਾਂ ਤੁਸੀਂ ਇਹਨਾਂ ਦੀ ਅਤੇ ਸਾਡੇ ਚੈਨਲ ਦੀ ਹੌਸਲਾ ਅਫਜ਼ਾਈ ਦੇ ਲਈ ਇਹ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਫੇਸਬੁੱਕ ਤੋਂ ਫੇਸਬੁੱਕ ਜਾ ਕੇ ਸ਼ੇਅਰ ਕਰੋ ਤਾਂ ਜੋ ਇਹਨਾਂ ਕਲਾਕਾਰਾਂ ਨੂੰ ਅਸੀਂ ਪੰਜਾਬੀ ਸਰੋਤਿਆਂ ਦੇ, ਪੰਜਾਬੀ ਦਰਸ਼ਕਾਂ ਦੇ ਸਨਮੁਖ ਕਰ ਸਕੀਏ। ਅਤੇ ਬਹੁਤ ਹੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਅਸੀਂ ਵੀਰ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਅਤੇ ਨਾਲ ਹੀ ਸਕਾਈ ਨਿਊਜ਼ ਪੰਜਾਬ ਦੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸੁਣਿਆ, ਦੇਖਿਆ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਅਗਲੇ ਹਫਤੇ ਫਿਰ ਕਿਸੇ ਹੋਰ ਉੱਭਰਦੇ ਸਤਾਰ ਨੂੰ ਲੈ ਕੇ ਆਵਾਂਗੇ। ਇਹ ਪ੍ਰੋਗਰਾਮ ਸਾਡਾ ਸ਼ਨੀਵਾਰ ਨੂੰ ਸਾਢੇ ਦਸ ਵਜੇ ਅਤੇ ਰਾਤੀ ਸਾਢੇ ਅੱਠ ਵਜੇ ਚੱਲਦਾ। ਦੋਨਾਂ ਪ੍ਰੋਗਰਾਮਾਂ ਦੇ ਵਿੱਚ ਅਲੱਗ-ਅਲੱਗ ਸਾਡੇ ਕਲਾਕਾਰ ਮਹਿਮਾਨ ਹੁੰਦੇ ਨੇ। ਸਾਢੇ ਦਸ ਵਜੇ ਪਹਿਲਾ ਗੈਸਟ ਤੇ ਸਾਢੇ ਅੱਠ ਵਜੇ ਫਿਰ ਦੂਸਰਾ। ਇਹ ਦੋ ਪ੍ਰੋਗਰਾਮ ਸਾਡੇ ਸ਼ਨੀਵਾਰ ਨੂੰ ਚੱਲਦੇ ਨੇ। ਸੋ ਤੁਸੀਂ ਜੁੜਿਓ ਸਕਾਈ ਨਿਊਜ਼ ਪੰਜਾਬ ਦੇ ਨਾਲ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।